ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ darbar sahib ਵਿਖੇ ਰੋਜ਼ਾਨਾ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਦਰਸ਼ਨ ਦਿਦਾਰੇ ਕਰਨ ਵਾਸਤੇ ਆਉਂਦੀ ਆ, ਉੱਥੇ ਹੁਣ ਛੁੱਟੀਆਂ ਹੋਣ ਕਰਕੇ ਜਿਹੜੀ ਸੰਗਤ ਦੀ ਆਮਦ ਆ ਬਹੁਤ ਜ਼ਿਆਦਾ ਆ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਦੇ ਆਦੇਸ਼ਾਂ ਮੁਤਾਬਕ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਵਿੱਦਿਅਕ ਅਦਾਰੇ ਨੇ, ਜਿਹੜੇ ਪੰਜਾਹ ਸਕੂਲ ਨੇ ਤੇ ਬੱਤੀ ਕਾਲਜ ਨੇ, ਉਹਨਾਂ ਦੇ ਵਿੱਚੋਂ ਛੁੱਟੀਆਂ ਹੋਣ ਕਰਕੇ ਜਿਹੜੇ ਉੱਥੇ ਦਾ ਜਿਹੜਾ ਸੀਨੀਅਰ ਸਟੂਡੈਂਟ ਨੇ ਤੇ ਉਹਨਾਂ ਦੇ ਅਧਿਆਪਕ ਨੇ, ਉਹਨਾਂ ਨੂੰ ਇੱਕ ਬੇਨਤੀ ਕੀਤੀ ਗਈ ਹੈ ਕਿ ਇਹ ਛੁੱਟੀਆਂ ਦੇ ਦੌਰਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਇੱਕ ਵਲੰਟੀਅਰ ਤੌਰ 'ਤੇ ਆ ਕੇ ਸੇਵਾ ਕੀਤੀ ਜਾਵੇ। ਉਹਨਾਂ ਨੇ ਇਹ ਜਿਹੜੀ ਬੇਨਤੀ ਆ, ਇਹ ਰਿਕੁਐਸਟ ਆ ਮੰਨਦੇ ਹੋਏ ਸੱਤ ਜੂਨ ਦੋ ਹਜ਼ਾਰ ਚੌਵੀ ਤੋਂ ਇਹ ਸੇਵਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸ਼ੁਰੂ ਕਰ ਦਿੱਤੀ ਗਈ ਆ, ਜੋ ਕਿ ਤੀਹ ਜੂਨ ਦੋ ਹਜ਼ਾਰ ਚੌਵੀ ਤੱਕ ਇਹ ਸੇਵਾ ਚੱਲਦੀ ਰਹਿਣੀ ਆ। ਇਹ ਜਿਹੜੇ ਵਿੱਦਿਅਕ ਅਦਾਰਿਆਂ ਵਿੱਚੋਂ ਲਗਭਗ ਇੱਕ ਸੌ ਵਲੰਟੀਅਰ ਰੋਜ਼ਾਨਾ ਇੱਥੇ ਸੇਵਾ ਕਰੂਗਾ ਸ੍ਰੀ darbar sahib ਵਿਖੇ। ਉਹਨਾਂ ਦੀ ਰਿਹਾਇਸ਼ ਦਾ ਤੇ ਲੰਗਰ ਪਾਣੀ ਦਾ ਪ੍ਰਬੰਧ ਜਿਹੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਕੀਤਾ ਗਿਆ। ਮੈਂ darbar sahib ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਉਹਨਾਂ ਸਾਰੇ ਵਲੰਟੀਅਰਾਂ ਦਾ, ਉਹਨਾਂ ਦੇ ਪ੍ਰਬੰਧਕਾਂ ਦਾ ਧੰਨਵਾਦ ਕਰਦਾ। ਵਿਸ਼ੇਸ਼ ਤੌਰ 'ਤੇ ਮੈਂ ਧੰਨਵਾਦ ਕਰੂੰਗਾ ਸਾਡੇ ਸਿੱਖਿਆ ਸਕੱਤਰ ਭਾਈ ਸੁਖਵਿੰਦਰ ਸਿੰਘ ਜੀ ਤੇ ਸਾਡੀ ਭੈਣ ਸਤਵੰਤ ਕੌਰ ਡਾਇਰੈਕਟਰ ਸਕੂਲਾਂ ਦਾ। ਉਹਨਾਂ ਦੇ ਵਿਸ਼ੇਸ਼ ਉਪਰਾਲੇ ਕਰਕੇ ਜਿਹੜੇ ਇਹ ਬੱਚੇ ਨੇ ਇਹ ਛੁੱਟੀਆਂ ਦੇ ਵਿੱਚ, ਕਿਉਂਕਿ ਛੁੱਟੀਆਂ ਹੋਣ ਕਰਕੇ ਸਕੂਲਾਂ ਕਾਲਜਾਂ ਦੇ ਜਿਹੜੇ ਵਿਦਿਆਰਥੀ ਨੇ ਉਹ ਵੱਖ-ਵੱਖ ਜਗ੍ਹਾ 'ਤੇ ਜਾਂਦੇ ਨੇ, ਕੋਈ ਆਪਣਾ ਟ੍ਰਿਪ 'ਤੇ ਜਾਂਦਾ, ਕੋਈ ਕਿਤੇ ਜਾਂਦਾ, ਪਰ ਇਹ ਬੱਚਿਆਂ ਨੇ ਉਹ ਸਾਰੀਆਂ ਗੱਲਾਂ ਤਿਆਗਦੇ ਹੋਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਿਹੜੀ ਸੇਵਾ ਚੁਣੀ ਆ। ਮੈਂ ਜਿੱਥੇ ਇਹਨਾਂ ਵਲੰਟੀਅਰਾਂ ਦਾ, ਪ੍ਰਬੰਧਕਾਂ ਦਾ ਧੰਨਵਾਦ ਕਰਦਾ, ਉੱਥੇ ਮੈਂ ਉੱਥੇ ਮੈਂ ਧੰਨਵਾਦ ਇਹ ਆਪਣੇ ਡਾਇਰੈਕਟਰ ਸਾਹਿਬ ਤੇ ਭੈਣ ਸਤਵੰਤ ਕੌਰ ਦਾ ਕਰਨਾ ਚਾਹੁੰਦਾ ਕਿ ਉਹਨਾਂ ਦੇ ਇਹ ਵਿਸ਼ੇਸ਼ ਉਪਰਾਲੇ ਕਰਕੇ ਜਿਹੜੇ ਇਹ ਵਲੰਟੀਅਰ ਨੇ ਸ੍ਰੀ darbar sahib ਵਿਖੇ ਸੇਵਾ ਕਰਨ ਵਾਸਤੇ ਆਏ ਨੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।